ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ, ਜੋ ਕਿ 34,000 ਦੀ ਲੀਡ ਤੇ ਹੈ, ਬਹੁਤ ਜ਼ਿਆਦਾ ਭਾਰੀ ਮਾਰਜਨ ਤੇ ਸੀਟ ਨੂੰ ਜਿੱਤ ਚੁੱਕੇ ਹੈ। ਸਾਰੀ ਪੰਜਾਬ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ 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 ਲੋਕਾਂ ਨੇ ਸਮਰਥਨ ਦਿੱਤਾ। ਅਸੀਂ ਬਾਦਲ ਚੱਲੇ ਆ ਜੀ, ਬੀਬਾ ਜੀ ਨੂੰ ਵਧਾਈਆਂ ਦੇਣ ਚੱਲੇ ਆ। ਸਾਰੇ ਭੁੱਚੋ ਹਲਕੇ ਦਾ, ਬਠਿੰਡੇ ਸੀਟ ਦਾ ਬਹੁਤ ਬਹੁਤ ਧੰਨਵਾਦ ਵੋਟਰਾਂ ਦਾ।
ਝਾੜੂ ਵਾਲਿਆਂ ਨਾਲ ਬਹੁਤ ਭੈੜੀ
ਬਹੁਤ ਮਾੜੀ ਹੋਈ ਬਾਕੀ ਪਾਰਟੀਆਂ ਨਾਲ, ਪਰ ਬਹੁਤ ਭਾਰੀ ਜਿੱਤ ਹੋਈ। ਨਿਰੋਲ ਅਕਾਲੀ ਦਲ ਦੀ, ਜਿਹੜੇ ਕਹਿੰਦੇ ਸੁੰਗੜ ਗਿਆ ਅਕਾਲੀ ਦਲ, ਅੱਜ ਇਹਨੇ ਦਿਖਾਇਆ ਅਕਾਲੀ ਦਲ, ਨਿਰੋਲ ਅਕਾਲੀ ਦਲ ਸੀਟ 50,000 ਦੀ ਸੀਟ ਤੇ ਹੈ।
ਸੀਟ ਫਸ ਗਈ ਬਠਿੰਡੇ ਤੋਂ ਜੀ।
ਹਾਂਜੀ, ਹਾਂਜੀ।
ਮੁੱਖ ਮੰਤਰੀ ਸਾਹਿਬ ਦਾ ਕੀ ਕੀ ਸੁਣਾਉਂਦੇ ਸੀ ਵੀ ਬੀਬਾ ਜਿੱਤ
ਉਹ ਉਹਦੇ ਟੀਚਰ ਹੀ ਆ, ਉਹਦੇ ਪੱਲੇ ਕੱਖ ਨਹੀਂ ਪੰਜਾਬ ਦਾ ਉਹਨੇ ਕੀਤਾ। ਅੱਜ 3 ਸਾਲ ਹੋ ਗਏ, ਲੋਕਾਂ ਨੇ ਉਹਨੂੰ ਸਬਕ ਸਿਖਾਤਾ। ਇੱਕ ਸੀਟ ਨਹੀਂ ਆਈ ਉਹਨਾਂ ਨੂੰ, ਪਰ ਸਾਰੀਆਂ ਸੀਟਾਂ ਤੇ ਆਮ ਆਦਮੀ ਪਾਰਟੀ ਹਾਰ ਗਈ।
ਬਾਦਲ ਪਰਿਵਾਰ ਦਾ ਦਿਲੋਂ ਪਿਆਰ ਕਰਦਾ ਔਰ ਅੱਜ ਦਿਖਾਤਾ ਵੀ ਬਾਦਲ ਪਰਿਵਾਰ ਤੋਂ ਦੂਰ ਹੈ ਔਰ ਬਾਦਲ ਪਰਿਵਾਰ ਵੀ ਹਰਸਿਮਰਤ ਬਾਦਲ ਬਠਿੰਡੇ ਤੋਂ ਕਦੇ ਨਾ ਦੂਰ ਹੋਇਆ, ਬਠਿੰਡਾ ਲੋਕ ਸਭਾ ਤੋਂ ਔਰ ਵਿਕਾਸ ਨੂੰ ਵੋਟਾਂ ਪੈ ਰਹੀਆਂ, ਜਿਹੜੀਆਂ ਵੀ ਪੈ ਰਹੀਆਂ। ਧੰਨਵਾਦ ਕਰਦੇ ਹਾਂ ਜੀ ਬਠਿੰਡਾ ਲੋਕ ਸਭਾ ਹਲਕੇ ਦਾ, ਜਿਨ੍ਹਾਂ ਨੇ ਇੰਨਾ ਵੱਡਾ ਬਹੁਤ ਵਧੀਆ ਮਾਰਜਨ ਨਾਲ ਬੀਬਾ ਨੂੰ ਲੀਡ ਦੇ ਰਹੇ ਨੇ ਔਰ ਅੱਗੇ ਵੀ ਇਹ ਲੀਡ ਬਣੀ ਰਹੇ। ਪੱਤਰਕਾਰਾਂ ਸਾਹਿਬ, ਭਾਈਚਾਰੇ ਦਾ, ਮੁਲਾਜ਼ਮ ਤਬਕੇ ਦਾ, ਆਵਾਮ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਇੰਜ ਹੀ ਲੀਡ ਬਰਕਰਾਰ ਰਹੇ। ਧੰਨਵਾਦ, ਸਤਿ ਸ੍ਰੀ ਅਕਾਲ।
ਮੇਰਾ ਨਾਮ ਗੁਰਦੀਪ ਸਿੰਘ, ਕੋਟ ਸ਼ਮੀਰ ਤੋਂ ਹੈ ਜੀ। ਮੈਂ ਪਹਿਲਾਂ ਤਾਂ ਸਾਰੇ ਮੰਨ ਲਓ ਵੀ ਵਰਕਰ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੀਬਾ ਜੀ ਤੇ ਵਿਸ਼ਵਾਸ ਜਤਾ ਕੇ ਐਡੀ ਵੱਡੀ ਲੀਡ ਦਵਾਈ ਹੈ। ਬਠਿੰਡਾ ਦਿਹਾਤੀ ਤੋਂ ਘੱਟੋ ਘੱਟ 10,000 ਪਲੱਸ ਤੇ ਲੀਡ ਹੈ।
ਜਿਵੇਂ ਮੁੱਖ ਮੰਤਰੀ ਪੰਜਾਬ ਵੱਲੋਂ ਲਗਾਤਾਰ ਟਿੱਪਣੀ ਕੀਤੀ ਜਾਂਦੀ ਸੀ ਕਿ ਜਿਹੜੀ ਕਿੱਲੀ ਆ ਉਹ ਕੱਢਣੀ ਆ, ਕਿਵੇਂ ਦੇਖਦੇ?
ਇਹ ਕਿੱਲੀ ਪਰਮਾਤਮਾ ਨੇ ਕੱਢੀ, ਕਿਸੇ ਨੇ ਕੱਢੀ ਨਿਕਲਦੀ ਨਹੀਂ।
ਕਿੱਲੀ ਕੱਢਤੀ ਫਿਰ ਭਗਵੰਤ ਮਾਨ ਵਾਲੀ ਕੱਢਤੀ।
ਠੀਕ ਹੈ ਕਿ ਨਹੀਂ? ਸਾਰੀਆਂ ਪਾਰਟੀਆਂ ਨੇ ਜ਼ੋਰ ਲਾ ਲਿਆ ਵੀ ਬੀਬਾ ਨੂੰ ਹਰਾਉਣਾ। ਰਲੇ ਵੀ ਰਹੇ ਆ, ਸਾਰਾ ਕੁਝ ਹੀ ਹੋਇਆ, ਪਰ ਉਹ ਪਰਮਾਤਮਾ ਨੇ ਚੜ੍ਹਦੀ ਕਲਾ ਰੱਖੀ ਸਾਡੀ ਤੇ ਵਰਕਰਾਂ ਦੀ ਸੁਣੀ ਹੈ ਤੇ ਬੀਬੇ ਨੂੰ ਜਿੱਤ ਹਾਸਲ ਕਰਾਈ ਹੈ।
ਕੀ ਲੱਗਦਾ ਕਿਉਂ, ਮਤਲਬ ਵਰਕਰਾਂ ਨੇ ਜਿਵੇਂ ਅੱਗੇ ਪਹਿਲਾਂ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ, ਇਸ ਵਾਰ ਬੀਬਾ ਨੂੰ ਦੁਬਾਰਾ ਕਿਉਂ ਚੁਣਿਆ?
ਉਹ ਬੀਬਾ ਜੀ ਨੂੰ ਦੁਬਾਰਾ ਚੁਣਿਆ, ਬੀਬਾ ਜੀ ਵਿਕਾਸ ਦੇ ਮਸੀਹਾ ਜੀ, ਉਹਨਾਂ ਨੇ ਸਾਰੇ ਵਿਕਾਸ ਕੀਤੇ ਆ, ਜੋ ਕਿਹਾ ਹੈ, ਉਹ ਕਰਕੇ ਦਿਖਾਇਆ ਹੈ। ਬਾਕੀ ਸਾਰਿਆਂ ਦੇ ਲਾਰੇ ਆ, ਬਦਲਾਅ ਬਦਲਾਅ ਜੀ ਤੁਰੇ ਫਿਰੇ ਇਕੱਲੇ।
ਜਿਹੜਾ ਜਿੱਤ ਦਾ ਸਿਹਰਾ ਹੈਗਾ, ਕਿਸ ਨੂੰ ਮੰਨਦੇ ਹੋ?
ਇਹ ਜਿੱਤ ਦਾ ਸਿਹਰਾ ਸਾਰੇ ਵਰਕਰਾਂ ਨੂੰ ਮੰਨਦੇ ਆ ਜੀ, ਇੱਕ ਇੱਕ ਵਰਕਰ ਦੀ ਦੇਣ ਆ।
ਮੇਰਾ ਨਾਮ ਹੈ ਜੀ ਮਨੀਸ਼ ਸਿੰਘ ਸੀਜਾ, ਰਾਮਾ ਮੰਡੀ ਤੋਂ। ਅਸੀਂ ਲੀਡ ਲੈ ਕੇ ਆਏ ਹਾਂ ਬਾਦਲ ਪਰਿਵਾਰ ਵਾਸਤੇ। ਜੀਵਾਂਗੇ ਵੀ ਤੱਕੜੀ ਵਾਸਤੇ, ਮਰਾਂਗੇ ਵੀ ਤੱਕੜੀ ਵਾਸਤੇ।
ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਰਿਸਪੌਂਸ ਹੈ ਪੂਰੇ ਹਲਕੇ ਚੋਂ, 9 ਦੇ 9 ਹਲਕਿਆਂ ਚੋਂ, ਹਰ ਹਲਕੇ ਤੋਂ ਸਾਨੂੰ ਲੀਡ ਮਿਲੀ ਹੈ।
ਕੀ ਕਹਿਣਾ ਚਾਹੁੰਦੇ ਹੋ, ਮੁੱਖ ਮੰਤਰੀ ਪੰਜਾਬ ਵੱਲੋਂ ਲਗਾਤਾਰ ਟਿੱਪਣੀ ਕੀਤੀ ਜਾਂਦੀ ਸੀ?
ਮੁੱਖ ਮੰਤਰੀ ਸਾਹਿਬ ਤਾਂ ਜੀ ਜ਼ੀਰੋ ਹੀ ਹੋ ਗਏ ਜੀ, ਤੁਸੀਂ ਵੇਖ ਹੀ ਰਹੇ ਹੋ, 13-0 ਕਹਿੰਦੇ ਸੀਗੇ, ਇੱਕ ਅੱਧੀ ਆਊਗੀ, ਉਹ ਵੀ ਪਤਾ ਨਹੀਂ ਹਜੇ।
ਮੁੱਖ ਮੰਤਰੀ ਸਾਹਿਬ ਤਾਂ ਜ਼ੀਰੋ ਹੈ ਜੀ।
ਜਿਵੇਂ ਕਿਹਾ ਜਾ ਰਿਹਾ ਸੀ ਬਹੁਤ ਕੰਪੀਟੀਸ਼ਨ ਹੈ, ਏਕਾ ਬਹੁਤ ਵੱਡੀ ਲੀਡ ਕੀਤੀ ਹੈ ਕਿ ਕੀ ਮੰਨਦੇ ਹੋ ਕਿ ਸਫਲਤਾ ਕਿਸ ਨੂੰ?
ਕੰਪੀਟੀਸ਼ਨ ਤਾਂ ਆਪਾਂ ਦੇਖ ਰਹੇ ਹਾਂ ਬਠਿੰਡਾ ਤੋਂ ਤਾਂ ਦੇਖੋ ਤੁਸੀਂ, ਕੰਪੀਟੀਸ਼ਨ ਤਾਂ ਸਾਡਾ ਹੈ ਹੀ ਨਹੀਂ ਸੀ ਕਿਸੇ ਨਾਲ।
ਪਹਿਲੇ ਰਾਊਂਡ ਤੋਂ ਇੱਕ ਤਰਫਾ ਚੱਲਿਆ ਜੀ ਮੁਕਾਬਲਾ।
ਸਾਡੀ ਰੇਸ ਹੈ ਹੀ ਨਹੀਂ ਸੀ, ਸਾਡੀ ਬੀਬਾ ਜੀ ਪਹਿਲੇ ਨੰਬਰ ਤੇ ਸੀ। ਦੇਖੋ ਪਿਛਲੇ 3 ਸਾਲ ਤਿੰਨ ਪਲਾਨ ਤੋਂ ਬੀਬਾ ਜੀ ਬੰਦੇ ਆ ਰਹੇ, ਚੌਥਾ ਪਲਾਨ ਹੈ। ਪਹਿਲਾਂ ਵੀ ਕੰਮ ਕੀਤਾ, ਹੁਣ ਵੀ ਕੰਮ ਕਰਾਂਗੇ ਜੀ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਸੁਖਬੀਰ ਬਾਦਲ ਦੇ ਪਿੰਡੇ ਤੋਂ ਮੱਖੀ ਨਹੀਂ ਉੱਡਦੀ ਜੀ, ਹੁਣ ਕਿਵੇਂ ਦੇਖੋ?
ਉਡਾਤੀ।
ਨਾਰਾ ਲਾ ਹੀ ਦਿੱਤਾ ਜੀ ਤੁਸੀਂ।
9 ਦੇ 9 ਹਲਕਿਆਂ ਨੇ ਉਡਾਤੀ ਜੀ। ਦੇਖੋ।
ਦੁਬਾਰਾ ਲਾ ਦਿੰਦੇ ਜੀ, ਮੱਖੀ ਉੱਡੇ ਨਾ ਭਗਵੰਤ ਦੇ ਪਿੰਡੇ ਤੋਂ ਸੀਟ ਕੱਢ।
ਖੁਸ਼ੀ ਤਾਂ ਦੇਖੋ 2 ਦਿਨ ਅਕਾਲ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੈ, 2 ਦਿਨ ਅਸੀਂ ਖੁਸ਼ੀ ਜ਼ਾਹਿਰ ਕਰਾਂਗੇ, ਬਾਕੀ ਜੋ ਬਾਦਲ ਸਾਹਿਬ ਦਾ ਹੁਕਮ ਹੋਏਗਾ ਪ੍ਰਧਾਨ ਜੀ ਦਾ, ਉਹਨਾਂ ਦੇ ਰਾਹ ਤੇ ਚੱਲਾਂਗੇ।
ਕੀ ਨਾਮ ਹੈ ਤੁਹਾਡਾ?
ਮੈਂ ਚਮਕੌਰ ਸਿੰਘ ਮਾਨ, ਬੁਲਾਰਾ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਤੋਂ।
ਕੀ ਕਹਿਣਾ ਚਾਹੋਗੇ ਜਿਵੇਂ ਬੀਬਾ ਜੀ ਵੱਡੀ ਲੀਡ ਕਰਦੇ?
ਦੇਖੋ, ਬਹੁਤ ਵੱਡੇ ਕੰਪੀਟੀਸ਼ਨ ਦੇ ਵਿੱਚ ਔਰ ਬਹੁਤ ਹੀ ਵੱਡੀ ਜਿੱਤ ਹੈ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਹੋਈ ਹੈ। ਜਿਵੇਂ ਪਹਿਲਾਂ ਵਾਲੀਆਂ ਜਿੱਤਾਂ ਸਾਡੀਆਂ 19-20 ਹਜ਼ਾਰ ਦੀਆਂ ਦੋ ਵਾਰੀ ਹੋਈਆਂ, ਉਸ ਤੋਂ ਵੀ ਡਬਲ ਤੋਂ ਵੀ ਵੱਧ ਜਿੱਤ 50,000 ਦੇ ਕਰੀਬ ਹੈ ਜਿਹੜੀ ਗਿਣਤੀ ਅੱਜ ਪੂਰੀ ਹੋਣੀ ਹੈ। 46,000 ਤੋਂ ਲੀਡ ਟੱਪ ਚੁੱਕੀ ਹੈ ਔਰ ਅਸੀਂ ਸਮਝਦੇ ਹਾਂ ਵੀ ਲੋਕਾਂ ਨੇ ਵਿਕਾਸ ਦੇ ਨਾਂ ਤੇ, ਭਾਈਚਾਰਕ ਸਾਂਝ ਦੇ ਨਾਂ ਤੇ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵੱਡੇ ਕੰਮ ਕੀਤੇ ਗਏ, ਵੱਡੇ ਪ੍ਰੋਜੈਕਟ ਬਠਿੰਡਾ ਸ਼ਹਿਰ 'ਚ ਲਿਆਂਦੇ ਗਏ, ਉਹਨਾਂ ਦੇ ਨਾਂ ਤੇ ਵੋਟਾਂ ਪਾਈਆਂ ਔਰ ਬੀਬਾ ਜੀ ਨੂੰ ਚੌਥੀ ਵਾਰ ਦਾ ਜਿਹੜਾ ਮਾਣ।
ਪੰਜਾਬ ਸਰਕਾਰ ਵੱਲੋਂ ਵੀ ਬਹੁਤ ਜ਼ੋਰ ਲਾਇਆ ਗਿਆ ਸੀ, ਖੁਦ ਆਏ ਸੀ ਤੇ ਲੀਡ ਹੋਈ ਹੈ ਫਿਰ ਵੀ।
ਬਿਲਕੁਲ ਤੁਹਾਡੀ ਗੱਲ ਆ ਜੀ, ਖੁਦ ਸਾਹਿਬ ਇੱਥੇ ਲੋਕ ਆਏ ਨੇ, ਪਰ ਸਰਕਾਰ ਦੇ ਖਿਲਾਫ ਲੋਕਾਂ ਦੇ ਗੁੱਸਾ, ਸਰਕਾਰ ਨੇ ਲੋਕਾਂ ਨਾਲ ਵਾਅਦੇ ਪੂਰੇ ਕੀਤੇ, ਲਾਅ ਐਂਡ ਆਰਡਰ ਦੀ ਵੱਡੀ ਸਮੱਸਿਆ ਔਰ ਲੋਕਾਂ ਨੇ ਗੁੱਸੇ 'ਚ ਆ ਕੇ ਸਰਕਾਰ ਦੇ ਖਿਲਾਫ ਆ ਜਿਹੜਾ ਇਹ ਫਤਵਾ ਦਿੱਤਾ।
ਸਰ, ਆਪਣੇ ਪੰਜਾਬ ਦੀ ਗੱਲ ਕਰੀਏ, ਇੱਕ ਸੀਟ ਹੀ ਜਿੱਤੇ ਆ, ਬਾਕੀ 12 ਹਾਰ ਗਏ।
ਦੇਖੋ, ਗੱਲ ਤੁਹਾਡੀ ਬੜਾ ਮੁਕਾਬਲਾ ਸੀਗਾ, ਬਾਕੀ ਸੀਟਾਂ ਅਕਾਲੀ ਦਲ ਕਹੋਗੇ ਅਸੀਂ ਅੰਦਰੋਂ ਨਿਕਲੇ ਆ, ਸਾਨੂੰ ਪਤਾ ਨਹੀਂ ਵੀ ਕੀ ਰਿਜ਼ਲਟ ਹੈ, ਜਦੋਂ ਹੁਣ ਅੰਦਰੋਂ ਹੀ ਬਾਹਰ ਆਏ ਆ। ਪਰ ਜਿਵੇਂ ਤੁਸੀਂ ਕਹਿ ਰਹੇ ਹੋ, ਹੋ ਸਕਦਾ ਕੋਈ ਇਸ ਤਰ੍ਹਾਂ ਹੋਵੇ, ਪਰ ਸਾਨੂੰ ਜਿਹੜੀ ਸਾਡੇ ਧਿਆਨ 'ਚ ਗੱਲ ਆਈ ਹੈ ਵੀ ਵਿਧਾਨ ਸਭਾ ਦੀਆਂ ਕਾਫੀ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਲੀਡ ਕੀਤਾ ਹੈ, ਜਿਹੜਾ ਆਉਣ ਵਾਲੀ ਸਰਕਾਰ ਦਾ 2027 ਚ ਸੰਕੇਤ ਹੈ।
ਸਿਹਰਾ ਕਿਹਦਾ ਮੰਨਦੇ
ਬੀਬਾ ਪ੍ਰੋਗਰਾਮ ਬਣ ਰਿਹਾ ਤੇ ਸ਼ਾਇਦ ਟਿਕਟ ਖੁਦ ਲੈਣ ਆਉਣ ਬੱਚੇ।
ਇਹਦਾ ਸਿਹਰਾ ਕਿਹਨੂੰ ਦਿੰਦੇ ਆ ਜੀ?
ਦੇਖੋ, ਸਿਹਰਾ ਤਾਂ ਅਸੀਂ ਸਾਡੇ ਵਰਕਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦਿੰਦੇ ਆ, ਵੋਟਰਾਂ ਨੂੰ ਦਿੰਦੇ ਆ, ਜਿਨ੍ਹਾਂ ਨੇ ਬਠਿੰਡਾ ਵੋਟਰਾਂ ਨੂੰ ਦਿੰਦੇ ਆ, ਬਠਿੰਡਾ ਲੋਕ ਸਭਾ ਹਲਕੇ ਦੇ ਵੋਟਰਾਂ ਨੂੰ ਦਿੰਦੇ ਆ, ਜਿਨ੍ਹਾਂ ਨੇ ਵੱਡੀ ਲੀਡ ਦਿੱਤੀ ਆ। ਖਾਸ ਕਰਕੇ ਸਾਡੇ ਵੱਡੇ ਛੋਟੇ ਹਰ ਵਰਕਰ ਨੂੰ, ਲੀਡਰ ਨੂੰ ਦਿੰਦੇ ਆ, ਜਿਨ੍ਹਾਂ ਨੇ ਬੜੀ ਵੱਡੀ ਮਿਹਨਤ ਦੇ ਨਾਲ ਇਸ ਚੋਣ ਨੂੰ।